ਬਣਾਈ ਆ ਰੋਟੀ ਪਾਣੀ ਉਹਨੇ, ਉੱਠੀ ਆ ਕਿ ਨਹੀਂ?
ਵੱਡੀ ਨੂੰ ਕਹਿ ਕੇ ਤੇ ਆਈ ਆ, ਉਹ ਤੇ ਉੱਠੀ ਨਹੀਂ ਆ। ਹੁਣ ਮੈਂ ਫੇਰ ਕਹਿੰਨੀ ਆ, ਕੀ ਕਵਾਂ ਵੀ ਉਹਨੂੰ ਵੀ, ਤੁਹਾਨੂੰ ਪਤਾ ਹੀ ਆ, ਜੇ ਮੈਂ ਕਿਹਾ ਤਾਂ ਉਹਨੇ ਇੱਕ ਦੀਆਂ ਚਾਰ ਸੁਣਾਉਣੀਆਂ ਘੜੀਆਂ ਮੈਨੂੰ।
ਤੇ ਅਜੇ ਆਈ ਨੀ ਉਹ ਵੀ ਨਿੱਕੀ ਵੀ ਅੰਦਰੋਂ ਬਾਹਰ?
ਮੈਨੂੰ ਨਹੀਂ ਪਤਾ ਅੰਦਰ ਕੀ ਕਰਨ ਡੀਆਂ ਵਾ। ਇੱਕ ਨੂੰ ਕਹਿ ਕੇ ਆਈ, ਉਹ ਉਂਝ ਨਹੀਂ ਬਾਹਰ ਆਈ। ਉਹ ਵੀ ਹੁਣ ਉਹਦੇ ਆਰਡਰ ਨਾਲ ਚੱਲੂਗੀ ਜਾਂ ਫਿਰ ਵੱਡੀ ਵੀ।
ਮੈਂ ਕਿਹਾ ਚੱਲ ਉਹ ਤੇ ਬੁਖਾਰ ਚੜਿਆ ਤਾਂ ਕਰਕੇ ਲੰਮੀ ਪਈ ਆ।
ਬਹਾਨੇ ਲਾਉਂਦੀਆਂ ਇਹ ਸਾਰੀਆਂ। ਸਵੇਰ ਦਾ ਤਾਂ ਬੁਖਾਰ ਹੀ ਹਜੇ ਤੱਕ ਲੱਥਾ ਹੀ। ਦਵਾਈ ਸਵੇਰੇ ਵੀ ਦਿੱਤੀ ਇਹਨੂੰ, ਬਾਅਦ ਚ ਵੀ ਤੇ ਖਾਧੀ ਹੋਊਗੀ ਇਹਨੇ। ਦਵਾਈ ਖਾਂਦੀ ਵੀ ਹੈ ਕਿ ਨਹੀਂ ਖਾਂਦੀ?
ਕੀ ਪਤਾ, ਤੇ ਹੁਣ ਇਹਨੂੰ ਪਤਾ ਹੋਣਾ। ਉਹ ਨਿੱਕੀ ਆਂਦੀ ਮੈਂ ਚਾਚੀ ਘਰ ਗਈ ਸੀਗੀ, ਤੇ ਚਾਚੀ ਇਹਦੀ ਆਂਦੀ ਮੈਂ ਚਾਹ ਪੀਣ ਡੈ ਪਈ ਆ।
ਹੂੰ।
ਤੇ ਚਾਚੀ ਇਹਦੀ ਆਂਦੀ ਵੀ ਮੈਂ ਚਾਹ ਨਹੀਂ ਬਣਾਈ, ਤੇ ਆਂਦੀ ਮੈਂ ਚਾਹ ਪੀਣ ਡੈ ਪਈ ਆਂ, ਚਾਹ ਪੀ ਕੇ ਨਹੀਂ ਆਈ ਆ।
ਆਹੋ, ਤੇ ਚਾਚੀ ਤੇ ਕੱਲ ਕਹਿਣ ਡਈ ਸੀ ਵੀ ਬਹਿ ਜਾ, ਚਾਹ ਬਣਾਉਣੀ ਆ, ਤੇ ਅੱਗੇ ਕਹਿੰਦੀ ਆ, ਨਹੀਂ ਮੈਂ ਨੀ ਚਾਹ ਪੀਣੀ, ਮੈਂ ਜਾਣਾ ਵਾ।
ਕਹਿਣ ਡਈ ਸੀ।
ਤੇ ਰਾਹ ਚ ਕੀ ਪਤਾ ਕਿਹੜੀਆਂ ਸਹੇਲੀਆਂ ਭੈਣੀਆਂ ਟੱਕਰ ਗਈਆਂ ਹੋਣੀਆਂ ਇਹਦੀਆਂ।
ਚਾਹ ਕੋਈ ਟੱਕਰ ਪਈ ਹੋਣੀ ਸਹੇਲੀ ਭੈਣ ਤੇ ਉਹਦੇ ਕੋਲ ਖਲੋ ਗਈ ਹੋਣੀ ਆ। ਮੈਨੂੰ
ਆ ਤੇ ਮੇਰੇ ਨਾਲ ਕੱਲ ਦਾ ਮੂੰਹ ਵੱਟਿਆ ਵਾ।
ਹਾਂ, ਤੇ ਚੱਲ ਵਟਿਆ ਰਵੇ ਵਟਿਆ, ਤੇ ਮੈਂ ਤੈਨੂੰ ਆਖਿਆ ਉਹਦੇ ਆਉਣ ਤੋਂ, ਕੁੜੀ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਆ ਜੀ ਘਰ।
ਮੰਮੀ, ਤੁਸੀਂ ਜਾਣ ਕੇ ਖੁੱਲ ਦਿੱਤੀ ਹੈ ਇਹਨੂੰ ਹੁਣ।
ਹੁਣ ਕੀ ਆਖੀ, ਉਹਦੇ ਆਪੇ ਸੋਚ ਹੋਣੀ ਚਾਹੀਦੀ ਇਹਨੂੰ, ਹੁਣ ਆਖਿਆ ਬਹੁਤੀ ਗੱਲ ਥੋੜੋ ਆ।
ਸੌ ਜਾਣਾ ਰਾਹ 'ਚ ਟੱਕਰਦਾ ਹੋਊਗਾ ਤੇ ਕੀ ਕਹਿੰਦਾ ਉਹ ਵੀ ਕਿੱਧਰਲੇ ਪਾਸੇ ਜਾਣ ਡਈ ਆ।
ਨਾ ਸਿਰ ਤੇ ਚੁੰਨੀ ਲੈਂਦੀ ਨਾ ਉਸ ਤਰ੍ਹਾਂ, ਉਹ ਵੀ ਆਖਣ ਡਈ ਚਾਚੀ ਇਹਦੀ ਵੀ ਸਿਰ ਤੇ ਚੁੰਨੀ ਇਹਨੇ ਲਈ ਨੀ, ਉਸ ਤਰ੍ਹਾਂ ਹੀ ਆ ਗਈ।
ਉਹ ਤੇ ਅੱਗੇ ਤੁਹਾਨੂੰ ਪਤਾ ਹੀ ਆ, ਉਹ ਇੱਕ ਦੀਆਂ ਚਾਰ ਬਣਾਉਂਦੀ ਆ। ਆਪਣੀ ਨਹੁੰਆਂ ਦੀ ਉਹਨੇ ਅੰਦਰ ਵਾੜ ਕੇ ਗੱਲ ਕਰ ਲੈਣੀ ਆ ਤੇ ਸਾਡੀਆਂ ਦੀ ਬਾਹਰ ਡਾਉਣੀਆਂ ਨੇ।
ਇਸ ਤਰ੍ਹਾਂ ਹੀ ਆ, ਸ਼ਰੀਕ ਸ਼ਰੀਕ ਨੂੰ ਆਂਦੇ, ਇਹਨੂੰ ਹੀ ਸ਼ਰੀਕ ਆਂਦੇ।
ਆਹੋ, ਮੈਂ ਤਾਂ ਕਈ ਵਾਰ ਕਿਹਾ ਇਹਨੂੰ, ਇਹਨਾਂ ਨੂੰ ਇਹੋ ਸਮਝਾਉਂਦੀ ਮੈਂ ਤੇ ਵੀ ਚੱਲ ਮੈਂ ਤੇ ਇਹਨਾਂ ਦੀ ਆਪਣੀ ਆ, ਤੇ ਮੈਂ ਇਹਨਾਂ ਦੇ ਸੋਚਣ ਡਈ ਆ ਵੀ ਚੱਲ ਮੇਰੀਆਂ ਭਰਜਾਈਆਂ ਵਾ, ਮੇਰੀਆਂ ਭਰਜਾਈਆਂ ਨੂੰ ਕੋਈ ਹੋਏ ਨਾ ਕਹੇ ਵੀ ਬਾਹਰ। ਅਜੇ ਤੇ ਮੰਮੀ ਮੈਂ ਆਪਣਾ ਕਮਾਉਣੀ ਆ, ਜੇ ਮੈਂ ਨਾ ਕਮਾਉਣੀ ਹੁੰਦੀ ਤੇ ਮੈਂ ਤਾਂ ਛਿੱਤਰ ਹੀ ਖਾਣੇ ਸੀ ਉਹਨਾਂ ਦੇ ਵੀ।
ਉਹਨਾਂ ਦੇ ਛਿੱਤਰ ਖਾਣੇ ਇੱਥੇ ਵੀ ਤੂੰ ਆਖਣਾ ਸੀ ਆ ਗਈ ਇੱਥੇ ਬਹਿ ਗਈ ਸਾਡੇ ਕੋਲ, ਸਾਨੂੰ ਖਰਚਾ ਲਈ।
ਹਾਂ, ਅਜੇ ਮੈਂ ਕਮਾਉਣੀ ਆ ਤਾਂ ਵੀ ਮੈਨੂੰ ਮੇਰੀਆਂ ਭਰਜਾਈਆਂ ਨੇ ਜੀਣ ਦਿੰਦੀਆਂ ਵੀ।
ਤੇ ਕੀ ਕਰਨਾ ਫਿਰ ਹੁਣ ਕਿਤੇ? ਚੱਲ ਪੁੱਤ ਨਾ ਇਸ ਤਰ੍ਹਾਂ ਕਰ, ਚੱਲ ਤੂੰ ਨੀ ਮੰਨਦੀਆਂ, ਤੇਰਾ ਤੇਰੇ ਭਰਾ ਤੇ ਤੈਨੂੰ ਮੰਨਦੇ ਆ ਨਾ, ਤੇ ਕੋਈ ਗੱਲ ਨੀ ਇਹਨਾਂ ਦੀ। ਤੇ ਚੱਲ ਮੈਂ ਜੋ ਹੈਗੀ ਆ ਤੇਰੇ ਕੋਲ, ਮੈਨੂੰ ਸਾਰਾ ਹੀ ਪਤਾ ਤੇਰਾ।
ਅਜੇ ਤੇ ਮੰਮੀ ਮੇਰੇ ਭਰਾ ਚੰਗੇ ਆ ਜਿਹੜਾ ਮੇਰਾ ਸਾਥ ਦੇਈ ਜਾਂਦੇ ਆ। ਜੇ ਉਹ ਜੇ ਕੋਈ ਹੁੰਦੇ ਇਹਨਾਂ ਵਰਗੇ ਦਿੰਦੇ ਤੇ ਮਗਰ ਲੱਗ ਜਾਂਦੇ ਤੇ ਮੈਨੂੰ ਵੀ ਘਰੋਂ ਬਾਹਰ ਕੱਢ ਦਿੰਦੇ।
ਚੱਲ ਕੋਈ ਨੀ, ਨਾ ਕਰ ਇਸ ਤਰ੍ਹਾਂ, ਮੇਰੇ ਵੀ ਦਿਲ ਨੂੰ ਕੁਛ ਹੁੰਦਾ ਮੁੜ ਕੇ ਤੇਰੇ ਤੇ ਕਰਦੀ ਆ ਤੇ।
ਮੈਂ ਤੇ ਕੁਝ ਕਹਿੰਦੀ ਨਹੀਂ, ਮੈਂ ਫਿਰ ਵੀ ਇਹਨਾਂ ਨੂੰ ਆਪਣਾ ਸਮਝਦੀ ਆ। ਐਵੇਂ ਤਾਂ ਨਹੀਂ ਕਹਿੰਦੇ ਬੇਗਾਨੀਆਂ ਜਿੰਨੀਆਂ ਵੀ ਆਉਂਦੀਆਂ ਬਾਹਰੋਂ ਕਦੀ ਨਹੀਂ ਆਪਣੀਆਂ ਬਣਦੀਆਂ ਵੀ।
ਚੱਲ ਪੁੱਤ ਸਾਨੂੰ ਹੀ ਪਤਾ ਸੀ ਕਿਵੇਂ ਤੇ- ਤੇਰੇ ਨਾਲ ਜਰਨ ਡਏ ਆ। ਇਸ ਤਰ੍ਹਾਂ ਤੇ ਕਿਸੇ ਦੀ ਧੀ ਭੈਣ ਨਾਲ ਨਾ ਹੋਵੇ ਜਿਸ ਤਰ੍ਹਾਂ ਤੇਰੇ ਨਾਲ ਹੋਈ ਹੈ।
ਸਹੀ ਕਿਹਾ ਵਾ। ਸਹੀ ਕਿਹਾ ਮੰਮੀ ਵੀ ਮੇਰੇ ਵਰਗੀ ਜ਼ਿੰਦਗੀ ਕਿਸੇ ਦੀ ਨਾ ਹੋਵੇ ਵੀ।
ਆਪਣੇ।
ਮੈਨੂੰ ਪਤਾ ਮੈਂ ਘਰ 'ਚ ਕਿੱਦਾਂ ਰਹਿਣ ਡਈ ਆ। ਮੈਨੂੰ ਵੀ ਮੇਰਾ ਵੀ ਦਿਲ ਕਰਦਾ ਵਾ ਮੈਂ ਵੀ ਆਪਣੇ ਸਹੁਰੇ ਰਵਾਂ ਵੀ, ਆਪਣੀ ਜ਼ਿੰਦਗੀ ਜੀਵਾਂ ਵੀ, ਮੈਨੂੰ ਵੀ ਕੋਈ ਰੋਟੀ ਪੁੱਛਣ ਵਾਲਾ ਹੋਵੇ ਘਰ ਬਾਹਰ, ਮੈਂ ਵੀ ਮਾਲਕ ਬਣਾ ਕਿਤੇ ਜਾ ਕੇ।
ਚੁੱਪ ਕਰ, ਇਸ ਤਰ੍ਹਾਂ ਨਾ ਕਰ। ਚੱਲ ਪੁੱਤ, ਚੁੱਪ ਕਰ, ਇਸ ਤਰ੍ਹਾਂ ਨਾ ਕਰ, ਕੋਈ ਗੱਲ ਨੀ। ਮੰਮੀ, ਮੈਂ ਤਾਂ ਕੁਝ ਕਹਿੰਦੀ ਨੀ, ਤੈਨੂੰ ਨਿਆਣੀਆਂ ਸਿਆਣੀਆਂ ਆਪੇ ਹੌਲੀ ਹੌਲੀ ਸਮਝ ਜਾਣਗੀਆਂ।
ਹਾਏ, ਵਿਚਾਰੀ ਕਿੰਨੀ ਦੁਖੀ ਹੈ ਨਾ, ਸਾਡੇ ਲਈ ਵਾਕਿਆ ਕਿੰਨਾ ਕਰਨ ਦੀ ਆ, ਤੇ ਪਰ ਆਪਾਂ ਸਮਝਦੀ ਨਹੀਂ ਕੁਛ ਉਹਨੂੰ ਵਿਚਾਰੀ ਨੂੰ, ਕਿਹੜੇ ਕਿਹੜੇ ਹਾਲਾਤਾਂ 'ਚ ਆ ਕੇ ਇੱਥੇ ਬੈਠੀ ਆ, ਇਹ ਉਹਨੂੰ ਹੀ ਪਤਾ ਵਾ। ਸਹੀ ਗੱਲ ਆ, ਰੋਬ ਤੇ ਸਾਨੂੰ ਪਾਉਂਦੀ ਆ, ਪਰ ਸਾਡੇ ਵਾਸਤੇ ਭਲੇ ਵਾਸਤੇ ਪਾਉਂਦੀ ਆ। ਜਿੱਦਾਂ ਇਹ ਕਹਿੰਦੀ ਆ ਕਿ ਮੇਰੀ ਭਰਜਾਈਆਂ ਨੂੰ ਕੋਈ ਓਏ ਨਾ ਕਹੇ, ਜੇ ਉਹਨੂੰ ਫਿਕਰ ਆ ਸਾਡੀ ਤੇ ਫੇਰ ਹੀ ਕਹਿੰਦੀ ਆ, ਨਹੀਂ ਤੇ ਕੌਣ ਕਹਿੰਦਾ ਵਾ? ਜੇ ਆਪਣੀ ਆ ਤੇ ਫੇਰ ਹੀ ਮੈਨੂੰ ਕਹਿੰਦੀ ਆ, ਨਹੀਂ ਤੇ ਕੱਲ ਚਾਚੀ ਨੇ ਕਿਉਂ ਨਹੀਂ ਕਹਿਤਾ ਕਿ ਤੂੰ ਪੁੱਤ ਆਪਣੇ ਘਰ ਵਿਆਹ ਕਰ ਜਾਂ ਸਿਰ ਤੇ ਚੁੰਨੀ ਲੈ ਕੇ ਆਇਆ ਕਰ। ਜੇ ਨਨਾਣ ਆ ਸਾਡੀ ਤੇ ਫੇਰ ਹੀ ਦੁੱਖ ਲੱਗਾ ਵਿਚਾਰੀ ਨੂੰ। ਹਾਏ, ਕਿੰਨੀ ਦੁਖੀ ਆ, ਕਿੱਦਾਂ ਰੋਂਦੀ ਵਿਚਾਰੀ, ਮੇਰੇ ਕੋਲ ਤਾਂ ਦੁੱਖ ਨਹੀਂ ਵੇਖਿਆ ਜਾਂਦਾ ਇਹਦਾ। ਮੇਰਾ ਵੀ ਗੁੱਸਾ ਐਵੇਂ ਆ, ਮੈਂ ਝੱਟ ਗੁੱਸਾ ਕਰ ਲੈਂਦੀ ਆ, ਪਰ ਇਹ ਵੀ ਵਿਚਾਰੀ ਸਹੀ ਗੱਲ ਮੰਮੀ ਨੇ ਕਿਹਾ ਵਾ ਕਿ ਤੂੰ ਕਿਹੜੇ ਹਾਲਾਤਾਂ 'ਚ ਆ ਕੇ ਇੱਥੇ ਬੈਠੀ ਆ, ਇਹ ਤਾਂ ਸਿਰਫ ਮਾਵਾਂ ਧੀਆਂ ਹੀ ਦੁੱਖ ਸਮਝ ਸਕਦੀਆਂ ਇੱਕ ਦੂਜੇ ਦਾ, ਅਸੀਂ ਬੇਗਾਨੀਆਂ ਨਹੀਂ ਸਮਝ ਸਕਦੀਆਂ। ਪਰ ਨਹੀਂ, ਸਾਨੂੰ ਵੀ ਦੁੱਖ ਸਮਝਣਾ ਚਾਹੀਦਾ ਇਹਦਾ। ਕੀ ਕਰਾਂ ਮੈਂ ਹੁਣ, ਦੀਦੀ ਨੂੰ ਦੱਸਾਂ ਜਾ ਕੇ, ਦੀਦੀ ਨੂੰ ਦੱਸਦੀ ਹਾਂ। ਦੀਦੀ, ਦੀਦੀ,
ਹਾਂਜੀ।
ਉੱਠੋ, ਮੇਰੀ ਗੱਲ ਸੁਣੋ, ਉੱਠੋ।
ਕੀ ਹੋਇਆ ਵਾ? ਕੀ ਹੋਇਆ ਵਾ? ਫਿਰ ਕੁਛ ਕਹਿਤਾ ਦੀਦੀ ਨੇ?
ਨਹੀਂ, ਕੁਛ ਨਹੀਂ ਮੈਨੂੰ ਕਿਹਾ।
ਹਾਂ। ਹਾਂ।
ਦੀਦੀ, ਬਾਹਰ ਮਾਵਾਂ ਧੀਆਂ ਨਾ ਬੜਾ ਹੀ ਰੋਂਦੀਆਂ ਵਾ, ਆਪਸ ਵਿੱਚ ਨਾ ਦੁੱਖ ਸੁੱਖ ਬੜਾ ਕਰਨ ਦੀਆਂ ਵਾ।
ਕਿਉਂ, ਕੀ ਗੱਲ? ਹੂੰ।
ਮੰਮੀ ਨੂੰ ਕਹਿੰਦੀ ਦੀਦੀ ਕਿ ਮੈਂ ਕਿਹੜੇ ਹਾਲਾਤਾਂ 'ਚ ਆ ਕੇ ਇੱਥੇ ਬੈਠੀ ਆ, ਇਹ ਮੈਨੂੰ ਹੀ ਪਤਾ ਵਾ।
ਹੂੰ।
ਦੀਦੀ, ਮੈਂ ਹੀ ਗਰਮ ਹੋ ਜਾਂਦੀ ਹਾਂ ਝੱਟ, ਪਰ ਮੈਨੂੰ ਚਾਹੀਦਾ ਨਹੀਂ ਆ ਗਰਮ ਹੋਣਾ ਇੱਦਾਂ। ਸਹੀ ਗੱਲ ਆ ਨਾ, ਉਹ ਕਿਹੜੇ ਹਾਲਾਤਾਂ 'ਚ ਆ ਕੇ ਇੱਥੇ ਬੈਠੀ ਆ, ਇਹ ਸਿਰਫ ਉਹਨੂੰ ਪਤਾ ਵਾ ਤੇ ਜਾਂ ਮਾਂ ਉਹਦੀ ਨੂੰ ਪਤਾ ਵਾ।
ਤਾਂ
ਮਾਵਾਂ ਧੀਆਂ ਦਾ ਹੋਰ ਕੋਈ ਨਹੀਂ ਜਾਣ ਜਾਣ ਸਕਦਾ ਹੈ ਕਿ ਨਹੀਂ?
ਤਾਂ ਹੀ ਤੇ ਸੋਹਣੀਆ ਮੈਂ ਬੋਲਦੀ ਨਹੀਂ ਆ, ਕੁਛ ਕਹਿੰਦੀ ਨਹੀਂ ਹੈਗੀ।
ਇੱਦਾਂ ਹੀ।
ਵੀਰ ਤੇਰਾ ਵੀ ਮੈਨੂੰ ਇਸੇ ਕਰਕੇ ਗੁੱਸੇ ਹੁੰਦਾ ਕਿ ਦੀਦੀ ਦੇ ਗਾੜੀ ਨਹੀਂ ਬੋਲਣਾ ਹੈਗਾ। ਉਹ ਸਾਡੇ ਵਾਸਤੇ ਤੇ ਡਈ ਆ ਕਰਨ, ਕਿਤੇ ਉਹ ਕਿੰਨੀ ਕੁ ਦੁਖੀ ਆਉਂਦੀ ਆਈ ਆ ਆਪਣੇ ਸਹੁਰਿਆਂ ਤੋਂ। ਕਿਹੜੀ ਕੁੜੀ ਦਾ ਜੀ ਕਰਦਾ ਆਪਣਾ ਘਰ ਬਾਰ ਛੱਡਣ ਨੂੰ? ਦੁੱਖ ਨੂੰ ਛੱਡਦਾ ਨਾ ਕੋਈ। ਨਾ ਤੂੰ ਵੀ ਬੋਲਿਆ ਕਰ, ਤੂੰ ਵੀ ਝੱਟ ਹੀ ਗੁੱਸੇ 'ਚ ਆ ਜਾਂਦੀ ਆ ਤੇ ਦੀਦੀ ਵੀ ਝੱਟ ਹੀ ਗੁੱਸੇ 'ਚ ਆ ਜਾਂਦੇ ਆ। ਉਹਦਾ ਤੇ ਸੁਭਾਅ ਆ ਗੁੱਸੇ ਵਾਲਾ। ਉਹ ਨਾ ਦੁਖੀ ਆ, ਦੁਖਿਆਰੀ ਆ, ਉਹਨੂੰ ਤਾਂ ਗੁੱਸਾ ਆਉਂਦਾ। ਉਹਦਾ ਸੁਭਾਅ ਜਿੱਦਾਂ ਚਿੜਚਿੜਾ ਜਿਹਾ ਹੋ ਗਿਆ ਵਾ ਨਾ, ਤਾਂ ਕਰਕੇ ਉਹ ਖਿੱਝਦੀ ਆ। ਸਕੂਲੇ ਵੀ ਬੱਚਿਆਂ ਦੇ ਨਾਲ ਖਿੱਝ ਜਾਂਦੀ ਆ, ਫਿਰ ਘਰ ਆਣ ਕੇ ਵੀ ਫਿਰ ਸਾਡੇ ਨਾਲ ਖਿੱਝਦੀ ਆ। ਚੱਲ ਅਸੀਂ ਸਮਝੀਏ ਨਾ ਉਹਨੂੰ ਕੁਛ ਕਿਹਾ ਕਰੀਏ।
ਮੈਂ ਦੀਦੀ ਫਾਲਤੂ ਥੋੜਾ ਕੁਛ ਕਹਿੰਦੀ ਆ, ਜਦੋਂ ਉਹ ਮੈਨੂੰ ਕਹਿੰਦੇ ਆ, ਟੁੱਟ ਟੁੱਟ ਕੇ ਪੈਂਦੇ ਆ, ਤੇ ਮੈਂ ਫੇਰ ਹੀ ਬੋਲਦੀ ਆ।
ਚੱਲ ਜੇ ਉਹ ਨਹੀਂ ਨਾ ਸਮਝਦੇ ਹੈਗੇ ਤੇ ਆਪਾਂ ਸਮਝ ਜਾਈਏ। ਕੀ ਪਤਾ ਸਾਡੇ ਵੱਲ ਵੇਖ ਕੇ ਕਿ ਅਸੀਂ ਨਹੀਂ ਉਹਨਾਂ ਦੇ ਗਾੜੀ ਬੋਲਦੇ ਤੇ ਉਹਨਾਂ ਦੇ ਸੁਭਾਅ 'ਚ ਵੀ ਚੇਂਜ ਆ ਜਾਵੇ।
ਹੋ ਸਕਦਾ ਵਾ ਸ਼ਾਇਦ ਹੋ ਹੀ ਜਾਵੇ, ਥੋੜਾ ਫਰਕ ਪੈ ਹੀ ਜਾਵੇ ਇਹਦੇ ਵੀ।
ਹਮ, ਕਿਉਂ ਉਹਨਾਂ ਦਾ ਮਨ ਜਿਹੜਾ ਨਾ ਬੜਾ ਚੰਗਾ ਵਾ, ਉਹ ਸਿਰਫ ਸਾਨੂੰ ਦਿਖਾਉਂਦੇ ਨਹੀਂ ਹੈਗੇ ਕਿ ਮੈਂ ਅੰਦਰੋਂ ਦੁਖੀ ਆ, ਪਰ ਉਹ ਬਹੁਤ ਜ਼ਿਆਦਾ ਦੁਖੀ ਆ ਆਪਣੇ ਘਰ ਪਰਿਵਾਰ ਨੂੰ ਲੈ ਕੇ।
ਚੱਲ ਕੋਈ ਗੱਲ ਨਹੀਂ ਦੀਦੀ, ਹੁਣ ਨਹੀਂ ਮੈਂ ਬੋਲਦੀ ਉਹਦੇ ਗਾੜੀ। ਚੱਲ ਦੀਦੀ ਕੋਈ ਗੱਲ ਨਹੀਂ, ਹੁਣ ਨਹੀਂ ਮੈਂ ਗੁੱਸਾ ਕਰਦੀ ਕੋਈ, ਇਹੋ ਸਮਝਾਂਗੀ ਕਿ ਮੇਰੀ ਵੱਡੀ ਭੈਣ ਆ ਤੇ ਮੈਨੂੰ ਦਬਕਾ ਮਾਰਦੀ ਆ।
ਹਾਂ, ਸਾਡੀਆਂ ਵੱਡੀਆਂ ਭੈਣਾਂ ਵੀ ਤਾਂ ਸਾਨੂੰ ਦਬਕਾ ਮਾਰਦੀਆਂ ਹੀ ਆ ਨਾ, ਅਸੀਂ ਵੀ ਇਹੋ ਸਮਝ ਲਾਂਗੇ ਸਾਡੀ ਵੱਡੀ ਭੈਣ ਵਾ ਤੇ ਸਾਨੂੰ ਦਬਕਾ ਡਈ ਮਾਰਨ।
ਠੀਕ ਆ, ਦਬਕਾ ਮਾਰਦੀਆਂ ਹੀ ਆ। ਚੱਲ ਦੀਦੀ ਕੋਈ ਗੱਲ ਨਹੀਂ, ਹੁਣ ਜੋ ਪੁੱਛ ਲੈਂਦੀ ਆ ਦੀਦੀ ਖਾਣਾ ਕੀ ਆ ਤੇ ਮੈਂ ਬਣਾ ਦਿੰਦੀ ਆ ਹਨਾ। ਉਹਨੂੰ ਵੀ ਹੋਊਗਾ ਵੀ ਗੁੱਸੇ ਸੀ ਤੇ ਮੈਨੂੰ ਫਿਰ ਵੀ ਪੁੱਛਣ ਆਈ ਆ ਹਨਾ।
ਪੁੱਛਣ ਆਈ ਆ।
ਪੁੱਛ ਕੇ ਆਵਾਂ ਫਿਰ?
ਹਾਂ ਨਹੀਂ ਤੂੰ ਪੁੱਛ, ਹਾਂ ਪੁੱਛ ਕਰ ਉਹਨਾਂ ਨੂੰ, ਜੋ ਮੰਗਦੀ ਆ ਤੇ ਦੇ ਉਹਨੂੰ।
ਚੱਲ ਮੈਂ ਕੋਈ ਗੱਲ ਨਹੀਂ, ਮੈਂ ਹੀ ਟਲ ਜਾਂਦੀ ਆ ਹਨਾ, ਕੋਈ ਗੱਲ ਨਹੀਂ, ਮੈਂ ਪੁੱਛ ਕੇ ਆਉਂਦੀ ਆ ਫਿਰ ਉਹਨਾਂ ਨੂੰ।
ਠੀਕ ਆ। ਚਲੋ ਚੰਗਾ ਵਾ, ਸੋਨੀਆ ਨੂੰ ਸਮਝ ਆ ਗਈ ਆ। ਏਦਾਂ ਰੱਬਾ ਸੱਚੇ ਪਾਤਸ਼ਾਹ ਮਿਹਰ ਕਰੀ, ਦੀਦੀ ਨੂੰ ਵੀ ਸਮਝ ਆ ਜਾਵੇ ਤੇ ਘਰ ਦੇ ਵਿੱਚੋਂ ਕਲੇਸ਼ ਮੁੱਕ ਜੇ। ਗੱਲ ਗੱਲ ਤੇ ਜਿਹੜਾ ਕਲੇਸ਼ ਹੁੰਦਾ ਉਹ ਨਾ ਹੋਇਆ ਕਰੇ। ਲੋਕੀ ਤੇ ਵੇਖ ਲੈਂਦੇ ਤਮਾਸ਼ਾ, ਉਹਨੂੰ ਕੁਛ ਕਹਿ ਦਿੰਦੇ ਆ, ਉਹਨੂੰ ਕੁਛ ਕਹਿ ਦਿੰਦੇ ਆ। ਇਹ ਦੋਵਾਂ ਜਣੀਆਂ ਸੁਭਾਅ ਇੱਕੋ ਜਿਹਾ ਗਰਮ ਤੇ ਹੋ ਜਾਂਦੀਆਂ ਵਾ ਝੱਟ ਗਰਮ। ਚਾਚੀ ਦੇ ਸੁਭਾਅ ਦਾ ਤੇ ਮੈਨੂੰ ਪਤਾ ਵਾ ਤੇ ਸੋਨੀਆ ਨੂੰ ਨਹੀਂ ਪਤਾ ਹੈਗਾ। ਉਹਦੀ ਤੇ ਆਦਤ ਵਾ ਕਿ ਇੱਧਰ ਦੀ ਉੱਧਰ ਗੱਲ ਲਾਉਣੀ ਤੇ ਇੱਧਰ ਦੀ ਉੱਧਰ ਲਾਉਣੀ ਤੇ ਲਾ ਕੇ ਤੇ ਘਰ 'ਚ ਲੜਾਈ ਪਾਉਣੀ। ਚੱਲ ਕੋਈ ਨੀ, ਆਪੇ ਇਹਨੂੰ ਵੀ ਸਮਝ ਆ ਜਾਣੀ ਹੌਲੀ ਹੌਲੀ। ਏਦਾਂ ਕਰਾਂ, ਮੈਂ ਵੀ ਵੇਖਾਂ ਭਲਾ ਉੱਠ ਕੇ ਕਿ ਜ਼ਿਆਦਾ ਤਾਂ ਨਹੀਂ ਕਿਤੇ ਦੁਖੀ ਹੋਈਆਂ ਹੈਗੀਆਂ।
ਚੱਲ ਧੀਏ, ਨਾ ਦੁਖੀ ਹੋ, ਨਾ ਇਸ ਤਰ੍ਹਾਂ ਕਰਿਆ ਕਰ। ਕਿੱਥੇ ਤੂੰ ਪੁਰਾਣੇ ਆਪਣੇ ਦੁੱਖ ਫੇਰ ਛੇੜ ਕੇ ਬਹਿ ਗਈ ਅੱਜ।
ਦੀਦੀ, ਦੀਦੀ, ਸੌਰੀ ਦੀਦੀ,
ਹਾਂ, ਕਾਹਦੀ ਸੌਰੀ?
ਮੈਂ ਤੁਹਾਡੇ ਗਾੜੀ ਕਿੰਨਾ ਬੋਲੀ ਨਾ, ਮੈਨੂੰ ਮਾਫ ਕਰ ਦਿਓ। ਦੀਦੀ, ਤੁਸੀਂ ਸੈਡ ਨਹੀਂ ਚੰਗੇ ਲੱਗਦੇ, ਤੁਸੀਂ ਨਾ ਖੁਸ਼ ਹੀ ਸੋਹਣੇ ਲੱਗਦੇ ਆ। ਤੁਸੀਂ ਦੱਸੋ ਕੀ ਖਾਣਾ ਵਾ? ਮੈਨੂੰ ਮਾਫ ਕਰ ਦਿਓ, ਮੈਂ ਕੱਲ ਤੁਹਾਡੇ ਗਾੜੀ ਬਹੁਤ ਬੋਲੀ ਆ।
ਚੱਲ ਜਾ, ਕੋਈ ਨੀ, ਤੂੰ ਚਾਹ ਬਣਾ ਕੇ ਲਿਆ ਤੇ ਤੇਰੇ ਮੂੰਹ 'ਚ ਨਾ ਸੌਰੀ ਨੀ ਜੱਚਦੀ ਵੀ, ਠੀਕ ਆ? ਤੇ ਮੈਂ ਵੀ ਆਪਣੇ ਭੈਣ ਭਰਾਵਾਂ ਵਾਸਤੇ ਹੀ ਬੈਠੀ ਆ ਇੱਥੇ ਤੇ ਆਪਣੇ ਭੈਣ ਭਰਾਵਾਂ ਦਾ ਸੋਚਣ ਡਈ ਆ। ਇਸੇ ਕਰਕੇ ਮੈਂ ਤੁਸੀਂ ਖੁਸ਼ ਹੋ ਤੇ ਮੈਂ ਵੀ ਖੁਸ਼ ਵਾਂ। ਤੇ ਚੱਲ ਤੂੰ ਨਿੱਕੀ ਆ, ਤੂੰ ਜੋ ਕਹਿ ਲੈਂਦੀ ਮੈਂ ਨੀ ਮਨ ਤੇ ਲਾਉਂਦੀ, ਠੀਕ ਆ? ਤੇ ਜਾ ਮੇਰਾ ਬਾਊ, ਜਾ ਕੇ ਨਾ ਚਾਹ ਬਣਾ ਕੇ ਲਿਆ ਤੇ ਬਹਿ ਕੇ ਪੀਂਦੇ ਆ।
ਦੀਦੀ, ਕੁਛ ਖਾਣਾ ਨਾਲ?
ਨਹੀਂ, ਖਾਣਾ ਨਹੀਂ ਕੁਛ ਵੀ, ਤੂੰ ਚਾਹ ਹੀ ਬਣਾ ਲਿਆ, ਵਧੀਆ ਜਿਹੀ ਬਣਾ ਕੇ ਲਿਆਈ।
ਦੀਦੀ, ਬਾਹਰ ਭਾਈ ਆਇਆ ਵਾ ਗੁੜ ਵਾਲਾ, ਲੈ ਕੇ ਗੁੜ ਤੇ ਚੌਲ ਬਣਾ ਕੇ ਦੇਵਾਂ ਗੁੜ ਵਾਲੇ ਤੁਹਾਨੂੰ?
ਹਾਂ। ਗੁੜ ਹੈਗਾ ਵਾ ਘਰ, ਮੈਂ ਲਿਆਂਦਾ ਸੀ ਉਸ ਦਿਨ, ਤੇ ਅੱਜ ਮੇਰਾ ਦਿਲ ਨਹੀਂ ਕਰਨ ਡਿਆ ਵੀ ਗੁੜ ਵਾਲੇ ਚੌਲ ਖਾਣ ਨੂੰ। ਤੇ ਤੂੰ ਏਦਾਂ ਕਰ, ਸੋਹਣੀ ਜੀ ਵਧੀਆ ਜੀ ਸਵਾਦ ਦੀ ਲਾਚੀਆਂ ਲੂਚੀਆਂ ਪਾ ਕੇ ਨਾ ਤੇ ਚਾਹ ਬਣਾ ਕੇ ਲਿਆ, ਮੇਰੇ ਸਿਰ ਦਰਦ ਬੜੀ ਹੋਣ ਡਈ ਆ।
ਠੀਕ ਹੈ, ਮੈਂ ਚਾਹ ਲਿਆ ਦਿੰਦੀ ਤੁਹਾਨੂੰ, ਤੁਸੀਂ ਹੁਣ ਸੈਡ ਨਾ ਹੋਇਓ, ਠੀਕ ਆ?
ਠੀਕ ਆ, ਮੈਂ ਨਹੀਂ ਹੁੰਦੀ, ਠੀਕ ਆ? ਜਾ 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 ਮੇਰੇ ਕੋਲ। ਮੰਮੀ ਸੁਣਦੀ ਹੋਣੀ ਆ ਨਾ, ਤੇ ਹੁਣ ਆ ਗਈ ਆ, ਦਿਲ ਇਹਦਾ ਵੀ ਹੈ ਨਹੀਂ ਆ, ਝੱਟ ਹੀ ਇਮੋਸ਼ਨਲ ਹੋ ਜਾਂਦੀ ਆ।
ਤੂੰ ਵੀ ਤੂੰ ਵੀ ਕਾਹਲੀ ਪੈ ਜਾਂਦੀ ਆ। ਚੱਲ ਉਹ ਛੋਟੀ ਆ, ਉਹ ਵੀ ਕਾਹਲੀ ਪੈ ਜਾਂਦੀ ਤੇ ਤੂੰ ਵੀ ਕਾਹਲੀ ਪੈ ਜਾਂਦੀ ਆ। ਚੱਲ ਜਦੋਂ ਭੈਣ ਭਰਾਵਾਂ ਚ ਕੱਟਣੀਆਂ ਹੋਣ ਨਾ, ਤੈਨੂੰ ਵੀ ਜਰਨੀਆਂ ਪੈਣੀਆਂ ਤੇ ਚੱਲ ਉਹ ਵੀ ਤੂੰ ਆਖ ਦਿੰਦੀ, ਉਹਨਾਂ ਨੂੰ ਵੀ ਜਰਨੀਆਂ ਪੈਣੀਆਂ ਏ। ਚੱਲ ਚੱਲ ਦੋਵੇਂ ਜਾਣੀਆਂ ਨਾ ਪਿਆਰ ਨਾਲ ਰਿਹਾ ਕਰੋ ਤੇ ਨਾ ਇੱਕ ਦੂਜੇ ਨੂੰ ਗੱਲ ਕਰਿਆ ਕਰੋ ਤੇ ਨਾ ਦੂਜਿਆਂ ਸੁਣਾਇਆ ਕਰੋ। ਜੋ
ਮੈਂ ਤੇ ਮੰਮੀ ਅਹ ਗੁੱਸਾ ਕਰਦੀ ਨੀ ਇਹਦਾ, ਚੱਲ ਨਿੱਕੀਆਂ ਵਾਂ ਤੇ ਕੀ ਕਹਿਣਾ ਵਾ ਇਹਨਾਂ ਨੂੰ, ਚੱਲ ਕਹਿ ਲੈਂਦੀਆਂ ਤੇ ਮੈਂ ਆਪਣੇ ਮਨੋਂ ਇਧਰੋਂ ਸੁਣਦੀ ਤੇ ਇਧਰੋਂ ਕੱਢ ਦਿੰਦੀ ਆ।
ਆਹ ਦਿਨ ਜੋ ਕੱਟਣੇ ਹੋਏ ਕੋਈ ਗੱਲ ਨੀ, ਇਸ ਤਰ੍ਹਾਂ ਕਈਆਂ ਵੀ ਦਿਨ ਨਿਕਲਦੇ ਨੀ ਗੇ। ਚੱਲ ਜਾ ਕਵਲ, ਜਾ ਕੇ ਭਾਬੀਆਂ ਲਾਗੇ ਤੇ ਉਹਨਾਂ ਨੂੰ ਆਖ ਕਿ ਮੈਂ ਬਣਾ ਕੇ ਦੋ ਖਾਣ ਪੀਣ ਲਈ ਕੁਛ, ਜੋ ਖਾਣਾ ਤੂੰ ਬਣਵਾ ਲਾ ਉਹਨਾਂ ਕੋਲੋਂ।
ਠੀਕ ਹੈ ਮੰਮੀ।
ਆਹੋ, ਚੱਲ ਜਾ ਫਿਰ, ਇਸ ਤਰ੍ਹਾਂ ਨਾ ਖਪਿਆ ਕਰ।
ਚੰਗਾ। ਠੀਕ ਆ।